ਗਾਣੇ ਦੇਖੋ, ਪਹਿਲੇ ਸੀ ਲੱਕ ਪਤਲਾ ਪੱਟਾਂ ਤੋਂ ਭਾਰੀ, ਹੁਣ ਟਾਈਮ ਨਹੀਂ। ਜਦੋਂ ਸਨੀ ਲਿਓਨੀ ਆਏ ਸੀਗੇ, ਸਭ ਤੋਂ ਵੱਧ ਸਰਚ ਕਰਨ ਵਾਲੀ ਉਹ ਸੈਲੀਬ੍ਰਿਟੀ ਸੀਗੀ।
ਜਦੋਂ ਹੋਰ ਤਰ੍ਹਾਂ ਦੀ ਹੌਟ ਜੀ ਫੋਟੋ ਪਾ ਦਿੰਦੀਆਂ ਤਾਂ ਥੱਲੇ ਪੰਜਾਬੀ ਉਹ ਕਮੈਂਟ ਕਰਦੇ ਨੇ ਕਿ ਆਹ ਕੀ ਵਿਰਸੇ ਦਾ ਘਾਣ ਕਰਦਾ।
ਉਹ ਲਾਈਕਸ ਸਭ ਤੋਂ ਵੱਧ ਉਹਤੇ ਹੁੰਦੇ ਨੇ। ਤੁਸੀਂ ਇਹ ਵੀ
ਸਲਮਾਨ ਖਾਨ ਸਾਹਿਬ ਪੰਜਾਬ ਬਾਰੇ ਕੀ ਸੋਚਦੇ ਨੇ?
ਉਹਨਾਂ ਨੂੰ ਚਮਕੀਲਾ ਵੀ ਸੁਣਾਇਆ ਜੀ, ਉਹਨਾਂ ਨੂੰ ਆਪਣਾ ਇਹ ਹੈਗਾ ਜੀ ਯਿੰਗ ਯੋਂਗ।
ਇਹ ਤਾਂ ਹੁਣ ਇਹ ਤਾਂ ਹੁਣ ਉਹ ਦੇਖੋ ਸਾਡੇ ਤਾਂ ਸਿਰ ਸਿਰ ਤੋਂ ਹੀ ਟੱਪ ਗਿਆ ਇਹ।
ਇਹ ਉਹ ਕਹਿੰਦੇ ਲੈ ਡਰ ਗਿਆ ਚੰਗਾ ਜੱਟਾਂ ਤੋਂ, ਮੈਂ ਲੈ ਫਿਰ ਬਣਾ ਟੈਟੂ।
ਅੱਛਾ।
ਅੱਜ ਮੈਂ ਫੇਰ ਕਹਿ ਦਿੰਦਾ ਵੀ ਜੀ ਮੈਂ ਫ੍ਰੀ ਕੰਮ ਕਰੂੰਗਾ, ਤੁਸੀਂ ਆ ਜਾਓ, ਕਰੋ ਆਪਣੇ ਵਿਰਸੇ ਦੇ ਉੱਤੇ ਕੰਮ, ਮੈਂ ਉਹਦੇ ਵਿੱਚ ਫ੍ਰੀ ਕੰਮ ਕਰੂੰਗਾ।
ਹੂੰ ਠੀਕ ਹੈ।
ਦੇਖ ਲਓ ਤੁਸੀਂ ਕਿੰਨੇ ਕੁ ਜਾਣੇ ਆਉਂਦੇ ਨੇ।
ਅੱਛਾ, ਫਿਰ ਐਂਡ
ਹਨਾ, ਜਿਹੜੇ ਲੋਕ ਕਹਿੰਦੇ ਨੇ, ਮੈਂ ਕਹਿੰਦਾ ਕਰਾਊਡ ਫੰਡਿੰਗ ਕਰੋ।
ਹੂੰ
ਅੱਜ ਘਰ ਦਾ ਸਾਡਾ ਵਿਰਸਾ ਇੰਨਾ ਹੋਇਆ, ਮੇਰੇ ਸਭ ਤੋਂ ਕਰੀਬ ਹੈ ਜੀ ਹਰੂ ਹਰੀ ਸਿੰਘ ਨਲੂਆ।
ਹੂੰ ਜੀ।
ਮੈਨੂੰ ਚਾਹੀਦਾ ਜੀ ਕਿ ਹਾਂ ਮੈਂ ਲੱਗਾ ਵੀ ਉਹ ਚੀਜ਼ਾਂ ਬਹੁਤ ਆਪਣਾ ਤਾਂ ਕਲਚਰ ਉਹ ਹੈਗਾ, ਆਪਾਂ ਕਰਦੇ ਆ ਨਾ ਜੀ, ਗੱਲਾਂ ਕਹਿਣੀਆਂ ਤੇ ਉਹਨੂੰ ਕਰਨਾ ਬਹੁਤ ਅਲੱਗ-ਅਲੱਗ ਫਰਕ ਹੈ।
ਹੂੰ ਹੂੰ ਹੂੰ
ਪੋਲੀਟੀਕਲ ਸਟੇਟਮੈਂਟ ਹਰ ਕੋਈ ਦੇ ਦਿੰਦਾ ਜੀ, ਉਹ ਕਿਉਂਕਿ ਸੁਣਨ ਨੂੰ ਵਧੀਆ ਲੱਗਦੀ ਹੈ ਵੀ ਹਾਂ ਯਾਰ ਬੜੀਆਂ ਵਧੀਆ ਗੱਲਾਂ ਕਰਦਾ ਇਹ, ਹਨਾ।
ਹੂੰ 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 ਨਹੀਂ, ਇਹਦਾ ਮਤਲਬ ਵੀ ਕਲਾਕਾਰਾਂ ਤੇ ਫਿਰ ਸਿਆਸਤ ਭਾਰੂ ਹੋ ਰਹੀ ਹੈ।
ਸੋ ਪਰ ਜੋ ਹਕੀਕਤ ਹੈ, ਅਹ ਲਾ ਲਓ ਜੀ ਤੁਸੀਂ ਜਿੱਦਾਂ ਮਰਜ਼ੀ ਲਾ ਲਓ, ਹਰ ਇੱਕ ਦੇ ਨਾਲ ਹੀ ਆ।
ਮਤਲਬ ਕਲਾਕਾਰ ਵੀ ਸਿਆਸਤ ਸਿਆਸਤਦਾਨਾਂ ਵਾਂਗੂ ਹੀ ਬਿਆਨ ਦੇ।
ਨਹੀਂ, ਸਿਆਸਤਦਾਨਾਂ ਵਾਂਗੂ ਨਹੀਂ ਜੀ ਆਪਾਂ ਕਹਿ ਸਕਦੇ, ਪਰ ਜੇ ਜ਼ਿੰਦਗੀ ਚਲਾਉਣੀ ਹੈ, ਜੇ ਨਹੀਂ ਜੀ ਘਰੇ ਬਹਿ ਜਾਓਗੇ।
ਹੂੰ
ਜਿਵੇਂ ਹੁਣ ਤੁਸੀਂ ਕਹਿੰਦੇ ਵੀ ਇੰਨਾ ਗੈਪ ਪੈ ਗਿਆ, ਠੀਕ ਹੈ ਮੈਂ ਚੰਗੀ ਸਕ੍ਰਿਪਟਾਂ ਦੀ ਵੇਟ ਕੀਤੀ, ਉਹ ਤੋਂ ਬਾਅਦ ਨਹੀਂ ਚੀਜ਼ਾਂ ਆਈਆਂ।
ਹੂੰ ਠੀਕ ਹੈ। ਹੂੰ <laughs> ਬਿਲਕੁਲ।
ਦੱਸ ਲਓ ਹੁਣ ਘਰ-ਬਾਰ ਵੀ ਤਾਂ ਚਲਾਉਣਾ ਜੀ। ਜ਼ਿਆਦਾ ਹੁਣ ਮੈਨੂੰ ਹੋਵੇ ਨਾ ਵੀ ਹਾਂ ਭਾਈ ਜਿਹੜੇ ਬੰਦੇ ਇਹ ਗੱਲਾਂ ਕਰਦੇ ਨੇ ਵੀ ਵੀ ਤੂੰ ਅੱਜ ਤੋਂ ਬਾਅਦ ਕੰਮ ਨਹੀਂ ਕਰਨਾ ਰਿਹਾ ਜਾਂ ਠੀਕ ਹੈ ਤੈਨੂੰ ਅਸੀਂ ਪੰਜ ਦਸ ਲੱਖ ਰੁਪਏ ਹਰ ਮਹੀਨੇ ਤੇਰੇ ਕੋਲ ਆ ਜਾਇਆ ਕਰੂ, ਠੀਕ ਹੈ ਜੀ, ਨਹੀਂ ਕਰਦੇ, ਮੈਂ ਉਹੀ ਉਹੀ ਪੈਸੇ ਜੋੜ ਕੇ ਮੈਂ ਸਾਲ ਬਾਅਦ ਇੱਕ ਵਧੀਆ ਫਿਲਮ ਬਣਾ ਦੂੰ।
ਹੂੰ ਹੂੰ <laughs> ਬਿਲਕੁਲ।
ਕਰੋ ਤਾਂ ਸਹੀ ਨਾ।
ਸਲਮਾਨ ਖਾਨ ਸਾਹਿਬ ਪੰਜਾਬ ਬਾਰੇ ਕੀ ਸੋਚਦੇ ਨੇ? ਕਿਉਂਕਿ ਇਹ ਬਹੁਤ ਲੋਕਾਂ ਦਾ ਹੁੰਦਾ ਕਿ ਗੈਵੀ ਜੀ ਤਾਂ ਨਾਲ ਰਹਿੰਦੇ ਨੇ, ਪੰਜਾਬ ਦੀਆਂ ਗੱਲਾਂ ਤਾਂ ਹੁੰਦੀਆਂ ਹੀ ਹੋਣਗੀਆਂ।
ਬਿਲਕੁਲ ਹੁੰਦੇ ਜੀ, ਮੈਂ ਕਰਦਾ ਜੀ, ਅਸੀਂ ਗਾਣੇ ਸੁਣਾਈਦੇ ਨੇ ਬਾਈ ਜੀ ਨੂੰ ਉੱਥੇ, ਜਦੋਂ ਅਸੀਂ ਜਿਹੜਾ ਉਸ ਟਾਈਮ ਚੱਲਦਾ ਹੁੰਦਾ ਜੀ, ਜੋ ਸਾਡੇ ਹੁਣ ਹਾਂਜੀ ਉਸ ਟਾਈਮ ਜਿਹੜੇ ਪੰਜਾਬੀ ਗਾਣੇ ਚੱਲ ਰਹੇ ਹੁੰਦੇ ਨੇ, ਉਹਨਾਂ ਨੂੰ ਚਮਕੀਲਾ ਵੀ ਸੁਣਾਇਆ ਜੀ, ਉਹਨਾਂ ਨੂੰ ਆਪਣਾ ਵੀ ਇਹ ਸਾਡਾ ਕਲਚਰ ਆ।
ਅੱਛਾ, ਕਿਹੜੇ ਕੋਈ? ਅੱਛਾ, ਟ੍ਰੈਂਡਿੰਗ। ਹੂੰ ਹੂੰ
ਉਹ ਮਿਊਜ਼ਿਕ ਨੂੰ ਦੇਖ ਕੇ ਪੰਜਾਬੀ ਮਿਊਜ਼ਿਕ ਦੀ ਇਹ ਖਾਸੀਅਤ ਹੈ, ਤੁਹਾਨੂੰ ਪਤਾ ਹੀ ਹੈ ਜੀ, ਅੱਜ ਵੀ ਰੂਲ ਕਰ ਰਿਹਾ ਫਰੋਮ ਡੇ ਵਨ, ਹੈ ਨਾ ਜੀ, ਰੂਲ ਕੀਤਾ ਹੈਗਾ ਗਾ, ਅਤੇ ਪੰਜਾਬੀਆਂ ਨੂੰ ਸਾਰੇ ਪਸੰਦ ਕਰਦੇ ਨੇ।
ਬਿਲਕੁਲ। ਹੂੰ ਹੂੰ
ਅਤੇ ਸਲਮਾਨ ਉਹਨਾਂ ਦੀ ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਉਹਨਾਂ ਦੇ ਇੱਕ ਦੋਸਤ ਸੀਗੇ ਚਹਿਲ, ਖੈਰ ਮੈਂ ਉਹਨਾਂ ਨਾਲ ਬਿਤਾਏ ਹੋਏ ਪਲ ਕਦੇ ਅੱਜ ਤੱਕ ਸਾਂਝੇ ਨਹੀਂ ਕੀਤੇ, ਸਿਰਫ ਇਸ ਗੱਲ ਕਰਕੇ ਬਹੁਤ ਜ਼ਿਆਦਾ ਮੈਂ ਦੇਖਿਆ ਲੋਕ ਵੀ ਨਾਮ ਲੈ ਕੇ ਵੀ ਸ਼ੋਹਰਤ ਹਾਸਲ ਕਰ ਲਈ ਹੈ ਨਾ, ਉਹ ਮੈਥੋਂ ਨਹੀਂ ਹੁੰਦੀ।
ਜੀ ਜੀ ਜੀ
ਪਰ ਹੁਣ ਮੈਂ ਪੰਜਾਬੀਆਂ ਦਾ ਜਿੱਥੋਂ ਗੱਲ ਚੱਲੀ ਆ, ਅਸੀਂ ਬੈਠੇ ਸੀਗੇ ਤਾਂ ਉਹਨਾਂ ਦੇ ਦੋਸਤ ਸੀਗੇ ਚਹਿਲ, ਉਹਨਾਂ ਦਾ ਉਹ ਸੀਗਾ, ਕਹਿੰਦੇ ਵੀ ਇੰਨਾ ਜ਼ਿਆਦਾ ਪਿਆਰ ਸੀਗਾ ਮੇਰਾ ਉਹਨਾਂ ਨਾਲ, ਉਹ ਉਹ ਗੁਜ਼ਰ ਗਏ ਸੀਗੇ, ਪਰ ਕਹਿੰਦੇ ਵੀ ਅਸੀਂ ਨਾ ਫੋਨ ਕਰਦੇ ਹੁੰਦੇ ਸੀ, ਉਹਦੇ ਆਪਣਾ ਵੋਇਸ ਉਹ ਲਾਇਆ ਹੋਇਆ ਸੀ, ਉਹਨਾਂ ਨੇ ਫੋਨ ਨਹੀਂ ਸੀ ਬੰਦ ਕਰਨ ਦਿੱਤਾ, ਵੀ ਉਹਨਾਂ ਨੂੰ ਬਸ ਕਦੇ ਯਾਦ ਆ ਜਾਂਦੀ ਹੈ ਤਾਂ ਫੋਨ ਲਾ ਲੈਂਦੇ ਸੀ, ਐਟਲੀਸਟ ਉਹਨਾਂ ਦਾ ਉਹ ਵੋਇਸ ਮੈਸੇਜ ਸੁਣਨ ਦੇ ਲਈ।
ਜੀ ਜੀ ਹਾਂ, ਇੰਨੇ ਇੰਨਾ ਗੁਣ।
ਇੰਨਾ ਉਹਨਾਂ ਅਟੈਚਮੈਂਟ ਸੀਗੀ। ਅਤੇ ਬਾਕੀ ਪੰਜਾਬੀਆਂ ਦਾ ਸਾਰੇ ਮਾਣ ਕਰਦੇ ਆ ਜੀ, ਸਾਰੇ ਮਾਣ ਕਰਦੇ ਆ, ਪਿਆਰ ਕਰਦੇ ਆ ਜੀ।
ਹੂੰ ਅੱਛਾ। ਆਖਰ ਦੇ ਵਿੱਚ ਇਕੱਠੇ ਜਿਵੇਂ ਹੁਣ ਤੁਸੀਂ ਤਾਂ ਜੋੜੀ ਅਨਾਉਂਸ ਕਰ ਚੁੱਕੇ ਹੋ, ਵੀ ਇਹ ਜੋੜੀ ਆ ਰਹੀ ਹੈ, ਤਾਂ ਹੁਣ ਇਹ ਜੋੜੀ ਅਨਾਉਂਸ ਕੀ ਕਰਨਾ ਚਾਹੁੰਦੀ ਹੈ ਕੀ
ਹਾਂਜੀ, ਤਾਂ ਕੀ ਕਿ
ਬਸ,
ਮੈਸ?
ਬਾਈ ਮਾਰਚ ਨੂੰ ਤੁਸੀਂ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਅ, ਸੰਗਰਾਂਦ ਫਿਲਮ ਦੇਖਿਓ।
ਯੈਸ,
ਇੱਕ ਪਰਿਵਾਰਕ ਫਿਲਮ ਹੈ ਜੀ, ਬਹੁਤ ਮਸਾਲਾ ਤੇ ਅਸੀਂ ਜਿਵੇਂ ਫੁੱਲ ਔਨ ਐਕਸ਼ਨ ਵੀ ਹੈ ਤੇ ਰੋਮਾਂਸ ਵੀ ਹੈਗਾ।
ਫੁੱਲ ਔਨ ਐਕਸ਼ਨ ਵੀ ਹੈ, ਰੋਮਾਂਸ ਵੀ ਹੈ।
ਇੱਕ ਮਤਲਬ ਹਰ ਇੱਕ ਵਰਗ ਦਾ ਰੋਮਾਂਸ ਹੈ, ਯੰਗ ਜਨਰੇਸ਼ਨ ਦਾ ਵੀ ਹੈ, ਅਸੀਂ ਵੀ ਯੰਗ ਹੀ ਹਾਂ
ਯਾ,
ਹੂੰ
ਉਹਦੇ ਵਿੱਚ। ਸੋ ਮਤਲਬ ਕਹਿਣ ਦਾ ਉਹਦੇ ਮੈਂ ਮੈਂ ਪਤਾ ਯੰਗ ਕਿਉਂ ਕਿਹਾ ਵੀ ਮੈਰਿਜ ਇੱਕ ਮੋਸਟਲੀ ਇੱਥੇ ਕੀਤਾ ਵੀ ਜਦੋਂ ਮੈਰਿਜ ਨਹੀਂ ਹੁੰਦੀ ਨਾ, ਉਦੋਂ ਉਹਨਾਂ ਨੂੰ ਛੋਟੇ ਕਹਿ ਦਿੰਦੇ ਨੇ।
<laughs> ਮੈਚੁਰਿਟੀ ਲੈਵਲ ਮਤਲਬ, ਯੈਸ। ਹਾਂ, ਅੱਜ ਕੱਲ ਤੇ ਆਫਟਰ ਮੈਰਿਜ ਤੇ ਮੋਰ ਯੰਗਰ ਹੁੰਦੇ ਨੇ।
ਫਿਰ
After
ਹੂੰ ਅੱਜ ਕੱਲ ਤਾਂ
ਅਸੀਂ।
marriage is more younger.
ਵਿਆਹ ਤੋਂ ਬਾਅਦ ਤਾਂ ਮੈਨੂੰ ਲੱਗਦਾ ਮਹੀਨਾ ਰੀਲਾਂ ਹੀ ਪਾਈ ਜਾਂਦੇ ਅੱਜ ਕੱਲ ਤਾਂ ਵਿਆਹ ਤੋਂ ਬਾਅਦ।